ਵਾਹਿਗੁਰੂ ਜੀ ਕਹਿੰਦੇ ਹਨ, ਹੇ ਭਾਈ, ਪੜਤ ਇਸਤਰੀ ਘਰ ਦੇ ਹੋਰ ਬੰਦੇ ਤੇ ਜਨਾਨੀਆਂ, ਹੋਰ ਬੰਦੇ ਤੇ ਜਨਾਨੀਆਂ ਸਾਰੇ ਮਾਇਆ ਦੇ ਹੀ ਸਾਕ ਹਨ। ਆਖਰੀ ਵੇਲੇ, ਆਖਰੀ ਵੇਲੇ ਇਹਨਾਂ ਵਿੱਚੋਂ ਕੋਈ ਵੀ ਤੇਰਾ ਮਦਦਗਾਰ ਨਹੀਂ ਬਣੇਗਾ। ਇਹਨਾਂ ਵਿੱਚੋਂ ਕੋਈ ਵੀ ਤੇਰਾ ਮਦਦਗਾਰ ਨਹੀਂ ਬਣੇਗਾ। ਸਾਰੇ ਝੂਠਾ ਹੀ ਪਿਆਰ ਕਰਨ ਵਾਲੇ ਹਨ। ਕਹਿੰਦੇ ਆ ਇੱਕ ਸਿਰਫ ਵਾਹਿਗੁਰੂ ਹੀ ਸੱਚਾ ਪਿਆਰ ਕਰਦਾ ਵੇ। ਇਸ ਸੰਸਾਰ 'ਤੇ ਸਾਰਾ ਝੂਠਾ ਹੀ ਪਿਆਰ ਏ, ਸਾਰੇ ਝੂਠੇ ਰਿਸ਼ਤੇ ਆ। ਬਸ ਉਹ ਵਾਹਿਗੁਰੂ ਜੀ ਨੂੰ ਪਿਆਰ ਕਰੋ, ਵਾਹਿਗੁਰੂ ਜੀ ਦਾ ਨਾਮ ਲਵੋ, ਚੰਗੇ ਕੰਮ ਕਰੋ। ਵਾਹਿਗੁਰੂ ਜੀ ਹਮੇਸ਼ਾ ਮਿਹਰ ਭਰਿਆ ਹੱਥ ਰੱਖਦੇ ਆ। ਸਾਨੂੰ ਹਮੇਸ਼ਾ ਚੰਗੇ ਕੰਮ ਕਰਨੇ ਚਾਹੀਦੇ ਆ, ਕਿਉਂਕਿ ਇਸ ਸੰਸਾਰ 'ਤੇ ਸਾਰੇ ਝੂਠੇ ਰਿਸ਼ਤੇ ਆ। ਰਿਸ਼ਤਾ ਰੱਖਣਾ ਉਹ ਪਰਮਾਤਮਾ ਦੇ ਨਾਲ ਰੱਖੋ, ਪਿਆਰ ਕਰਨਾ ਉਸ ਪਰਮਾਤਮਾ ਦੇ ਨਾਲ ਕਰੋ, ਨਾਮ ਜਪਣਾ ਉਸ ਰੱਬ ਦਾ ਨਾਮ ਜਪੋ, ਖੁਸ਼ ਰਹਿਣਾ ਉਸ ਰੱਬ ਦੇ ਨਾਲ ਖੁਸ਼ ਰਵੋ, ਜਿਹੜਾ ਕੋਈ ਵੀ ਆਸ ਅਧੂਰੀ ਨਹੀਂ ਛੱਡਦਾ। ਵਾਹਿਗੁਰੂ ਹਰ ਆਸ ਪੂਰੀ ਕਰਦਾ ਵੇ, ਕੋਈ ਖੁਆਇਸ਼ ਅਧੂਰੀ ਨਹੀਂ ਰਹਿੰਦੀ। ਵਾਹਿਗੁਰੂ ਸਾਰੀਆਂ ਹੀ ਆਸਾਂ ਪੂਰੀਆਂ ਕਰਦਾ ਹੈ।